ਉੱਨੀ ਤੋਂ ਪੱਚੀ ਸਾਲ ਦੇ ਦਿਖਣ ਵਾਲੇ ਨੌਜਵਾਨਾਂ ਨੂੰ ਤੁਸੀਂ ਕੋਈ ਆਮ ਨਾ ਜਾਣ ਲਿਓ। ਦੱਸ ਦਿੰਦੇ ਹਾਂ, ਇਹਨਾਂ ਨੌਜਵਾਨਾਂ ਨੇ ਇਲਾਕੇ ਦੇ ਵਿੱਚ ਦਹਿਸ਼ਤ ਮਚਾਈ ਹੋਈ ਸੀ ਤੇ ਅੱਜ ਬਲੌਂਗੀ ਥਾਣਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਚਾਰ ਝਪਟਮਾਰ ਚੋਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤੇ ਇਹਨਾਂ ਝਪਟਮਾਰਾਂ ਵੱਲੋਂ ਲਗਾਤਾਰ ਇਲਾਕੇ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਦੱਸਿਆ ਕਿ ਇਹਨਾਂ ਕੋਲੋਂ ਝਪਟ ਕੀਤੇ ਹੋਏ ਗਿਆਰਾਂ ਮੋਬਾਈਲ, ਇੱਕ ਮੋਟਰਸਾਈਕਲ ਤੇ ਦੋ ਚਾਕੂ ਬਰਾਮਦ ਹੋਏ ਨੇ। ਤੇ ਪੁਲਿਸ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਕਈ ਲੋਕਾਂ ਨੂੰ ਇਹ ਚਾਕੂ ਦੀ ਨੋਕ ਦੇ ਉੱਤੇ ਲੁੱਟਦੇ ਸੀ, ਚੋਰੀ ਕਰਦੇ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਕੋਲ ਕਾਫੀ ਸ਼ਿਕਾਇਤਾਂ ਦਰਜ ਹੋਈਆਂ ਤਾਂ ਪੁਲਿਸ ਨੇ ਟਰੈਪ ਲਗਾਇਆ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਇਹਨਾਂ ਚਾਰ ਝਪਟਮਾਰਾਂ ਨੂੰ ਗ੍ਰਿਫਤਾਰ ਕੀਤਾ ਹੈ। ਛੋਟੀ ਉਮਰ ਦੇ ਵਿੱਚ ਹੀ ਗਲਤ ਕੰਮਾਂ ਦੇ ਵਿੱਚ ਪੈ ਗਏ ਨੌਜਵਾਨ, ਤੁਸੀਂ ਦੇਖੋ ਕਿ ਆਪਣੀ ਜ਼ਿੰਦਗੀ ਕਿਵੇਂ ਬਰਬਾਦ ਕਰ ਰਹੇ ਨੇ ਤੇ ਲੋਕਾਂ ਦੇ ਮੋਬਾਈਲ ਜਿਹੜੇ ਉਹਨਾਂ ਤੋਂ ਝਪਟ ਕਰਕੇ ਅੱਗੇ ਵੇਚਦੇ ਸੀ। ਤਾਂ ਇਸ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਦੇਖੋ ਕਿੰਨੀ ਕੁ ਛੋਟੀ ਉਮਰ ਹੈ, ਇਹਨਾਂ ਉਮਰਾਂ ਦੇ ਵਿੱਚ ਤਾਂ ਬੱਚੇ ਖੇਡਦੇ ਹੁੰਦੇ ਨੇ, ਪਰ ਤੁਸੀਂ ਦੇਖੋ ਕਿ ਕਿਹੜੇ ਗਲਤ ਰਾਹ ਤੇ ਪੈ ਗਏ। ਨਹੀਂ ਤਾਂ ਅੱਜ ਕੱਲ੍ਹ ਦੇ ਨੌਜਵਾਨ ਬਹੁਤ ਤਰੱਕੀਆਂ ਦੇ ਰਾਹ 'ਤੇ ਚੱਲੇ ਹੋਏ ਨੇ। ਸੋਸ਼ਲ ਮੀਡੀਆ ਰਾਹੀਂ ਕਈ ਬਹੁਤ ਲੋਕ ਪੈਸੇ ਕਮਾਉਂਦੇ ਨੇ ਜਾਂ ਫਿਰ ਹੋਰ ਵੀ ਨੌਕਰੀਆਂ ਕਰਕੇ ਪੈਸੇ ਕਮਾਉਂਦੇ ਨੇ, ਪਰ ਇਹਨਾਂ ਨੌਜਵਾਨਾਂ ਨੇ ਗਲਤ ਧੰਦਾ ਅਪਣਾ ਲਿਆ, ਜਿਸ ਤੋਂ ਬਾਅਦ ਜਾ ਕੇ ਝਪਟ ਮਾਰ ਤੇ ਚੋਰੀਆਂ ਦੀ ਵਾਰਦਾਤ ਨੂੰ ਅੰਜਾਮ ਦੇਣ ਲੱਗ ਪਏ। ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹਨਾਂ ਵਿੱਚੋਂ ਦੋ ਨੌਜਵਾਨਾਂ ਤੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਨੇ ਤੇ ਪੁਲਿਸ ਨੇ ਹੁਣ ਵੀ ਮਾਮਲਾ ਦਰਜ ਕਰਕੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਨਾ ਹੈ ਤੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਨਾਲ ਦੇ ਹੋਰ ਕਿੰਨੇ ਕੁ ਇਸ ਤਰੀਕੇ ਦੇ ਨਾਲ ਨੌਜਵਾਨ ਨੇ ਜੋ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਹ ਤਸਵੀਰਾਂ ਤੁਸੀਂ ਬਲੌਂਗੀ ਥਾਣਾ ਦੇਖ ਰਹੇ ਹੋ। ਬਲੌਂਗੀ ਥਾਣਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਛੋਟੀ ਉਮਰ ਦੇ ਵਿੱਚ ਵੀ ਇਸ ਤਰੀਕੇ ਦੇ ਨੌਜਵਾਨ ਫਿਰ ਵੱਡੇ ਕ੍ਰਾਈਮ ਕਰਦੇ ਨੇ ਤੇ ਪੁਲਿਸ ਨੇ ਪਹਿਲਾਂ ਹੀ ਇਦਾਂ ਦੇ ਨੌਜਵਾਨਾਂ ਨੂੰ ਨੱਥ ਪਾ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਪੁਲਿਸ ਵੱਲੋਂ ਦੱਸਿਆ ਗਿਆ ਕਿ ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋਣੇ ਨੇ, ਤਾਂ ਇਲਾਕੇ ਦੇ ਵਿੱਚ ਜਿੰਨੇ ਵੀ ਕੁਰਾਲੀ ਆਪਾਂ ਗੱਲ ਕਰੀਏ, ਨਿਊ ਚੰਡੀਗੜ੍ਹ ਇਲਾਕੇ ਦੀ ਗੱਲ ਕਰੀਏ, ਤਾਂ ਇਹਨਾਂ ਦਾ ਇੱਕ ਵੱਡਾ ਗਰੋਹ ਵੀ ਹੋ ਸਕਦਾ ਜੋ ਕਿ ਲਗਾਤਾਰ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੋਵੇ। ਤੇ ਤੁਸੀਂ ਵੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਦੇ ਨਾਲ ਦੇ ਸਾਥੀਆਂ ਦਾ ਵੀ ਪਤਾ ਲੱਗ ਸਕੇ, ਪੁਲਿਸ ਦੀ ਹੋਰ ਵੀ ਮਦਦ ਹੋ ਸਕੇ ਤੇ ਨਾਲ ਦੀ ਨਾਲ ਜਿਹੜੇ ਝਪਟ ਮਾਰ ਨੇ ਉਹਨਾਂ ਨੂੰ ਪਤਾ ਲੱਗ ਸਕੇ ਪੁਲਿਸ ਦੀ ਅੱਖ ਤੋਂ ਤੁਸੀਂ ਨਹੀਂ ਬਚ ਸਕਦੇ। ਤੇ ਲੋਕਾਂ ਦੀ ਸਪੋਰਟ ਤੋਂ ਬਿਨਾਂ, ਲੋਕਾਂ ਦੀ ਮਦਦ ਤੋਂ ਬਿਨਾਂ ਪੁਲਿਸ ਵੀ ਇਕੱਲੀ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਲੋਕ ਜਾਗਰੂਕ ਨਾ ਹੋਣ। ਤੁਸੀਂ ਦੇਖੋ ਕਿ ਜਦੋਂ ਤੁਸੀਂ ਵੀ ਘਰ ਤੋਂ ਬਾਹਰ ਨਿਕਲਦੇ ਹੋ, ਕਿਤੇ ਮਾਰਕੀਟ 'ਚ ਨਿਕਲਦੇ ਹੋ, ਤਾਂ ਆਪਣੇ ਮੋਬਾਈਲ ਫੋਨ ਦਾ ਧਿਆਨ ਰੱਖੋ। ਕਦੇ ਵੀ ਰੋਡ ਦੇ ਉੱਤੇ ਜਾਂਦੇ ਹੋਏ ਕੰਨ ਲਾ ਕੇ ਫੋਨ ਗੱਲ ਕਰਦੇ ਨਾ ਜਾਓ, ਤਾਂ ਕਿ ਇਸ ਤਰੀਕੇ ਝਪਟ ਮਾਰ ਪਿੱਛੋਂ ਮੋਟਰਸਾਈਕਲ ਤੇ ਆਉਂਦੇ ਨੇ, ਉਸ ਤੋਂ ਬਾਅਦ ਜਾ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਤੇ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ ਤਾਂ ਇਕੱਲੇ ਰੋਡ ਦੇ ਉੱਤੇ ਨਾ ਜਾਇਆ ਕਰੋ, ਕਿਉਂਕਿ ਇਸ ਤਰੀਕੇ ਦੇ ਜਿਹੜੇ ਅਪਰਾਧੀ ਨੇ ਉਹ ਚਾਕੂ ਦੀ ਨੋਕ ਦੇ ਉੱਤੇ ਵੀ ਤੁਹਾਡੀ ਲੁੱਟ ਕਰ ਸਕਦੇ ਨੇ। ਤੇ ਤੁਸੀਂ ਵੀ ਅੱਗੇ ਆਪਣੇ ਦੋਸਤ ਮਿੱਤਰ ਤੱਕ ਖਬਰ ਜ਼ਰੂਰ ਸ਼ੇਅਰ ਕਰੋ, ਸਾਡੇ ਚੈਨਲ ਨੂੰ ਫ- ਜ਼ਰੂਰ ਫੋਲੋ ਕਰ ਲਓ ਤਾਂ ਕਿ ਇਸ ਤਰੀਕੇ ਦੀਆਂ ਹੋਰ ਖਬਰਾਂ ਵੀ ਤੁਹਾਡੇ ਤੱਕ ਪਹੁੰਚ ਕਰ ਸਕੀਏ। ਸੁਣੋ ਪੁਲਿਸ ਨੇ ਹੋਰ ਕੀ ਕਿਹਾ।
ਮਾਣਯੋਗ ਐਸਐਸਪੀ ਸਾਹਿਬ ਵੱਲੋਂ ਮੋਹਾਲੀ 'ਚ ਜਿਹੜੇ ਸਟਰੀਟ ਕ੍ਰਾਈਮ ਨੂੰ ਪ੍ਰੀਵੈਂਟ ਤੇ ਡਿਟੈਕਟ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ 'ਚ ਥਾਣਾ ਬਲੌਂਗੀ ਦੀ ਟੀਮ ਨੂੰ ਚੰਗੀ ਸਫਲਤਾ ਮਿਲੀ, ਜਦੋਂ ਟੋਟਲ ਚਾਰ ਜਿਹੜੇ ਸਨੈਚਰ ਤੇ ਚੋਰ ਨੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਪਾਸੋਂ ਜਿਹੜੇ ਗਿਆਰਾਂ ਸਨੈਚ ਕੀਤੇ ਹੋਏ ਮੋਬਾਈਲ ਫੋਨ, ਇੱਕ ਮੋਟਰਸਾਈਕਲ ਤੇ ਦੋ ਜਿਹੜੇ ਚਾਕੂ ਆ ਉਹ ਬਰਾਮਦ ਕੀਤੇ ਗਏ। ਹੁਣ ਅਸੀਂ ਮਾਣਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ, ਤਾਂ ਜੋ ਇਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹਨਾਂ ਦਾ ਪਤਾ ਕੀਤਾ ਜਾ ਸਕੇ ਤੇ ਬਾਕੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਟਰੇਸ ਕੀਤੀਆਂ ਜਾਣ। ਇਹਨਾਂ ਜਿਹੜੇ ਚਾਰ ਦੋਸ਼ੀ ਨੇ, ਇਹਨਾਂ ਦੀ ਉਮਰ ਉੱਨੀ ਤੋਂ ਪੱਚੀ ਸਾਲ ਦੇ ਦਰਮਿਆਨ ਆ ਤੇ ਇਹਨਾਂ ਤੇ ਇੱਕ ਤੇ ਪਹਿਲਾਂ ਦੋ ਮੁਕੱਦਮੇ ਚੋਰੀ ਤੇ ਸਨੈਚਿੰਗ ਦੇ ਤੇ ਦੂਜੇ ਦੋਵਾਂ ਤੇ ਇੱਕ ਇੱਕ ਮੁਕੱਦਮਾ ਜਿਹੜਾ ਉਹ ਦਰਜ ਸੀ।